ਹਾਂਜੀ, ਬ੍ਰੇਕਿੰਗ ਨਿਊਜ਼, ਸਿੱਧੂ ਮੂਸੇ ਦੇ ਨਵੇਂ ਗਾਣੇ ਨੇ ਬਣਾਤਾ ਮਾਹੌਲ। ਹਾਂਜੀ, ਇੱਕ ਦਿਨ 'ਚ ਹੀ ਸੋਸ਼ਲ ਮੀਡੀਆ ਤੇ ਲਾਤੀ ਪੂਰੀ ਅੱਗ। ਚਾਰੇ ਪਾਸੇ ਸਿੱਧੂ ਦੇ ਪੋਸਟਰ ਦੇ ਹੋ ਰਹੇ ਨੇ ਚਰਚੇ। ਸਿੰਗਰਾਂ ਤੋਂ ਲੈ ਕੇ ਸਰਕਾਰਾਂ ਤੱਕ ਹਿਲਾਤੀਆਂ ਨਵੇਂ ਪੋਸਟਰ ਨੇ। ਕੀ ਹੈ ਇਸ ਪੋਸਟਰ 'ਚ ਨਵੇਂ ਗਾਣੇ ਦੇ ਗੀਤ ਅਤੇ ਕਦੋਂ ਆ ਰਿਹਾ ਏ? ਆਜੋ ਬਣੇ ਰਹੋ ਸਾਡੇ ਨਾਲ ਅਤੇ ਜਾਣੋ ਕੀ ਹੈ ਪੂਰਾ ਸੱਚ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Socialmediaupdate ਉੱਤੇ, ਜਿੱਥੇ ਹਰ ਖਬਰ ਮਿਲਦੀ ਹੈ ਸਭ ਤੋਂ ਤੇਜ਼ ਤੇ ਸਭ ਤੋਂ ਸੱਚੀ। ਅੱਜ ਦੀ ਸਭ ਤੋਂ ਵੱਡੀ ਤੇ ਭਰੋਸੇਮੰਦ ਖਬਰ ਸਿੱਧੂ ਮੂਸੇ ਫੈਨਾਂ ਲਈ ਏ। ਜੀ ਹਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ Official Poster release ਹੋ ਗਿਆ ਏ ਅਤੇ ਜਿਵੇਂ ਹੀ ਪੋਸਟਰ ਆਇਆ, ਪੂਰਾ ਸੋਸ਼ਲ ਮੀਡੀਆ ਭੜਕ ਗਿਆ। ਚਾਰੇ ਪਾਸੇ ਸਿੱਧੂ ਦੇ ਪੋਸਟਰ ਦੀ ਗੱਲ ਚੱਲ ਪਈ ਅਤੇ YouTube, Instagram ਉੱਤੇ ਰੀਲਾਂ ਵਾਇਰਲ ਹੋਣ ਲੱਗ ਪਈਆਂ। ਪੋਸਟਰ ਨੇ ਫੈਨਾਂ ਨੂੰ ਕਰ ਦਿੱਤਾ ਹੈਰਾਨ। ਐਵੇਂ ਦਾ ਕੀ ਹੋਇਆ ਪੋਸਟਰ ਵਿੱਚ, ਆਜੋ ਦੇਖੋ। ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਸੱਚੇ ਫੈਨ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਸਿੱਧੂ ਮੂਸੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੋਸਟਰ ਦੇ ਪਹਿਲੇ ਹੀ ਲੁੱਕ 'ਚ ਸਿੱਧੂ ਦੀ ਉਹੀ raw attitude, ਉਹੀ Royal swag ਤੇ ਉਹੀ Killer vibe, ਜਿਸ ਕਰਕੇ ਉਹ ਅੱਜ ਵੀ ਦੁਨੀਆ ਦੇ ਹਰ ਪੰਜਾਬੀ ਦੇ ਦਿਲ ਵਿੱਚ ਵਸਦਾ ਏ। ਫੈਨਸ ਕਮੈਂਟ ਵਿੱਚ ਲਿਖ ਰਹੇ ਹਨ, "LegendNeverDies, ਇੱਕ ਵਾਰੀ ਫਿਰ ਸਿੱਧੂ ਵਾਪਸ ਆ ਗਿਆ।" ਪੋਸਟਰ ਦੇ ਬੈਕਗ੍ਰਾਉਂਡ 'ਚ ਇੱਕ ਡਰਾਮੈਟਿਕ ਆਰਟ, ਕੁਝ ਮਿਸਟੀਰੀਅਸ ਸਿੰਬਲਸ, ਇੱਕ ਹਿਡਨ ਮੈਸੇਜ ਵੀ ਦਿੱਤਾ ਗਿਆ ਏ, ਜਿਸ ਨੂੰ ਫੈਨ ਆਪਣੇ ਆਪਣੇ ਤਰੀਕੇ ਨਾਲ ਡੀਕੋਡ ਕਰ ਰਹੇ ਹਨ। ਕਈਆਂ ਫੈਨਾਂ ਨੇ ਤਾਂ ਇਹ ਵੀ ਕਿਹਾ, ਇਹ ਗਾਣਾ ਫਿਰ ਇੰਡਸਟਰੀ ਵਿੱਚ ਤੂਫਾਨ ਲਿਆਉਣ ਵਾਲਾ ਏ। ਕੁਝ ਕਲਾਕਾਰਾਂ ਦੀਆਂ ਤਾਂ ਨੀਂਦਾਂ ਹੀ ਉੱਡ ਜਾਂਦੀਆਂ ਨੇ ਜਦੋਂ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਜਾਂ ਕੋਈ ਪੋਸਟਰ ਰਿਲੀਜ਼ ਹੁੰਦਾ ਏ। ਪੋਸਟਰ 'ਚ ਰਿਲੀਜ਼ਿੰਗ ਡੇਟ ਦਾ ਹਿੰਟ ਤਾਂ ਦਿੱਤਾ ਗਿਆ ਏ, ਪਰ ਪੂਰਾ ਐਲਾਨ ਕਦੇ ਵੀ ਆ ਸਕਦਾ ਏ। ਫੈਨਸ ਮਿੰਟ ਮਿੰਟ ਇੰਸਟਾਗ੍ਰਾਮ ਤੇ YouTube ਤੱਕਦੇ ਪਏ ਨੇ, ਕਦ ਆਊਗਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ। ਇਹ ਪੋਸਟਰ ਦੱਸ ਰਿਹਾ ਹੈ ਕਿ ਸਿੱਧੂ ਦੀ ਲੈਗੇਸੀ, ਉਸ ਦਾ ਲੈਵਲ ਤੇ ਉਸ ਦਾ ਇੰਪੈਕਟ ਅੱਜ ਵੀ ਉੱਥੇ ਹੀ ਹੈ ਜਿੱਥੇ ਉਹ ਛੱਡ ਕੇ ਗਿਆ ਸੀ। ਗਾਣੇ ਦੀ ਹਾਈਪ ਜਿਹੜੀ ਅੱਜ ਬਣੀ ਹੈ, ਉਹ ਹਾਈਪ ਸਿਰਫ ਸਿੱਧੂ ਹੀ ਕਰ ਸਕਦਾ ਏ। ਇਹ ਸੀ ਦੋਸਤੋ ਅੱਜ ਦੀ ਸਭ ਤੋਂ ਵੱਡੀ ਅਪਡੇਟ। ਜਦੋਂ ਵੀ ਆਊਗੀ ਆਫੀਸ਼ੀਅਲੀ ਰਿਲੀਜ਼ਿੰਗ ਡੇਟ, ਸਭ ਤੋਂ ਪਹਿਲਾਂ Socialmediaupdate ਤੁਹਾਡੇ ਤੱਕ ਪਹੁੰਚਾਊਗਾ। ਜੇ ਤੁਸੀਂ ਵੀ ਸਿੱਧੂ ਮੂਸੇਵਾਲੇ ਦੇ ਸੱਚੇ ਫੈਨ ਹੋ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਲੈਜੈਂਡ ਫੋਰਐਵਰ ਲਿਖਣਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਹੋਰ ਵੀਡੀਓ ਵਿੱਚ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।